ਉਹ ਫੁੱਲ ਭੇਟ ਕਰਨ ਯੋਗ ਨਹੀਂ। ਜਿੱਦਣ ਤੇਰਾ ਜੀਵਨ ਮੁਰਝਾ ਗਿਆ, ਯਾਦ ਰੱਖ ਲੈ, ਉਦਣ ਤਾਂ ਟੁੱਟਿਆ ਹੋਇਆ ਹੈ। ਤੂੰ ਇਹਨੂੰ ਪਹਿਲਾਂ ਪਹਿਲਾਂ ਜੋੜ, ਸੁੱਕਣ ਤੋਂ ਪਹਿਲਾਂ, ਇਹਦਾ ਸਫ਼ਰ ਮੁੱਕਣ ਤੋਂ ਪਹਿਲਾਂ ਗੁਰੂ ਦੇ ਚਰਨਾਂ ਵਿੱਚ ਸਮਰਪਿਤ ਕਰ ਦੇ ਇਹਨੂੰ, ਗੁਰੂ ਦੇ ਅਰਪਿਤ ਕਰ ਦੇ। ਖੈਰ ਸੰਖੇਪ ਕਰਾਂ, ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਜੋ ਲੋ ਨਾ ਕਮਲ ਪ੍ਰਫੁੱਲਤ ਉਡਤ ਅਲ। ਜਦੋਂ ਤੱਕ ਕਮਲਾਂ ਦਾ ਖਿੜਨਾ ਤੇ ਉਹਨਾਂ ਤੇ ਆ ਕੇ ਭੌਰਿਆਂ ਦਾ ਬੈਠਣਾ ਤੇ ਔਰ ਉਹਨਾਂ ਤੋਂ ਭੌਰਿਆਂ ਨੇ ਰਸ ਲੈ ਕੇ ਉਡਾਰੀ ਮਾਰ ਜਾਣੀ। ਹੁਣ ਭੌਰੇ ਦਿਨ ਚੜ੍ਹਦਾ ਤੇ ਦਿਨ ਚੜ੍ਹਿਆ ਤੇ ਭੌਰਿਆਂ ਨੂੰ ਪਤਾ ਲੱਗਾ ਸੂਰਜ ਉਦੇ ਹੋਇਆ, ਕਮਲ ਖਿੜ ਗਏ, ਉਡਾਰੀਆਂ ਮਾਰੀਆਂ, ਕਈ ਕੋਹਾਂ ਦੂਰੀ ਦਾ ਪੈਂਡਾ ਤੈਅ ਕਰਦਿਆਂ ਹੋਇਆਂ ਕਮਲਾਂ ਦੇ ਕੋਲ ਪਹੁੰਚੇ। ਆ ਕਰਕੇ ਕਮਲ ਦੇ ਉੱਪਰ ਬੈਠੇ, ਕਮਲ ਬੜਾ ਖਿੜਿਆ ਹੋਇਆ ਸੀ, ਉਹਦੇ ਰਸ ਨੂੰ ਮਾਣਿਆ, ਆਨੰਦਿਤ ਹੋਏ, ਇੰਨਾ ਕੁ ਗੁੰਥੜ ਹੋ ਗਏ ਕਿ ਉਡਾਰੀ ਮਾਰਨੀ ਭੁੱਲ ਗਏ ਔਰ ਅੰਦਰ ਲੋਭ ਆ ਗਿਆ, ਹੋਰ ਰਸ ਮਾਣਾ। ਭਵਰ ਲੋਭੀ ਕੁਸਮ ਬਾਸਕਾ ਮਿਲ ਆਪ ਬੁੰਦਾਵੈ। ਲਾਲਚ ਵਿੱਚ ਆਇਆ, ਉੱਡਿਆ ਨਹੀਂ, ਉਹਦੇ ਵਿੱਚ ਸਮਾ ਗਿਆ। ਭਾਈ ਗੁਰਦਾਸ ਸਾਹਿਬ ਕਹਿੰਦੇ, ਸੱਜਣਾ, ਤੇਰੇ ਜੀਵਨ ਵਿੱਚ ਕਾਲੀ ਬੋਲੀ ਰਾਤ ਆਈ, ਅਵਿਦਿਆ ਦੀ ਰਾਤ ਆਈ, ਅਗਿਆਨਤਾ ਦਾ ਅੰਧੇਰਾ ਆਇਆ, ਔਰ ਜੇ ਕਦੇ ਕਿਸੇ ਪਾਸਿਓਂ ਰੋਸ਼ਨੀ ਦੀ ਕਿਰਨ ਆਈ, ਭਲੀ ਆਵਾਜ਼ ਆਈ, ਗੁਰੂ ਵੱਲੋਂ ਪ੍ਰਕਾਸ਼ ਦਿਸਦਾ ਹੈ, ਤੇ ਉਡਾਰੀ ਮਾਰ ਗੁਰੂ ਦੇ ਚਰਨ ਕਮਲਾਂ ਤੇ ਆ ਕੇ ਆਪਣੇ ਮਨ ਦੇ ਭੌਰੇ ਨੂੰ ਬਿਠਾ। ਇੱਥੇ ਆ ਕੇ ਔਰ ਸ਼ਬਦ ਦਾ ਰਸ, ਨਾਮ ਦਾ ਰਸ ਮੁਕਰੰਦੀ ਨੂੰ ਮਾਨੇ ਤੇ ਮਾਣਦਿਆਂ ਮਾਣਦਿਆਂ ਔਰ ਇਹਦੇ ਤੋਂ ਜਿਵੇਂ ਕਵਲ ਉੱਪਰੋਂ ਭੌਰਾ ਉਡਾਰੀ ਮਾਰ ਕੇ ਜੁਦਾ ਨਹੀਂ ਨਾ ਹੁੰਦਾ, ਰਸ ਮਾਣਦਾ ਹੋਇਆ ਅਖੀਰਲਾ ਸਵਾਸ ਲੈਂਦਾ ਹੈ, ਉਹ ਫੁੱਲ ਤੇ ਬੈਠਿਆਂ ਹੀ ਆਪਣੇ ਤਨ ਦਾ ਪਰਿਤਿਆਗ ਕਰਦਾ ਹੈ। ਗੁਰੂ ਕੇ ਸਿੱਖਾ, ਤੇਰਾ ਮਨ ਰੂਪੀ ਭੌਰਾ ਗੁਰੂ ਦੇ ਸ਼ਬਦ ਦਾ ਰਸ ਮਾਣਦਾ ਹੋਇਆ, ਇਹਦੇ ਉੱਪਰ ਹੀ ਇਹ ਰਸ ਨੂੰ ਮੰਨਦਿਆਂ ਅਖੀਰਲਾ ਸਵਾਸ ਨਿਕਲਦਾ ਹੋਵੇ ਤੇ ਮੁਖ ਵਿੱਚ ਹੋਵੇ ਸਤਨਾਮ ਵਾਹਿਗੁਰੂ, ਔਰ ਵਾਹਿਗੁਰੂ ਵਾਹਿਗੁਰੂ ਜਪਦਿਆਂ ਜਾਵੇਂ। ਸੰਸਾਰ ਵਿੱਚ ਐਸੀ ਤੇਰੀ ਕਰਨੀ ਹੋਵੇ, ਬਿਰਖ ਬਿਹੰਗ ਨਾ ਜਲਾ ਚਹੁ ਚਹਾਤ ਹੈ। ਬਿਰਖ ਬ੍ਰਿਸ਼ ਦਰਖਤ, ਉਹਦੇ ਉੱਪਰ ਬੈਠਦੇ ਨੇ ਪੰਛੀ ਆ ਕੇ, ਔਰ ਕਹਿੰਦੇ ਨਾ ਜਲ ਚਹੁ ਚੌਹਾਤ ਹੈ। ਜਦੋਂ ਤੱਕ ਉਹ ਚਹੁ ਚੌਹਾਤ ਚੀਕਣਾ ਆਰੰਭ ਨਹੀਂ ਕਰਦੇ, ਆਪਣੀ ਬੋਲੀ ਵਿੱਚ ਰੌਲਾ ਗੌਲਾ ਨਹੀਂ ਕਰਦੇ। ਸੁਬਹ ਹੁੰਦੀ ਏ, ਪੰਛੀ ਉੱਠਦੇ ਨੇ ਤੇ ਉੱਠਦਿਆਂ ਹੋਇਆਂ ਆਪਣੀ ਬੋਲੀ ਦੇ ਵਿੱਚ ਬੋਲਣਾ ਆਰੰਭ ਕਰਦੇ ਨੇ। ਦਰਖਤਾਂ ਤੇ ਬੈਠੇ ਹੋਏ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਉਦੋਂ ਤੱਕ ਜਪਦਾ ਰਹੋ, ਕਿਉਂ ਦੂਜੀ ਆਵਾਜ਼ ਤੇਰੇ ਕੰਨਾਂ ਵਿੱਚ ਨਹੀਂ ਪੈਗੀ ਜਦੋਂ ਪੰਛੀ ਆਪਣੇ ਆਲਣਿਆਂ ਚੋਂ ਨਿਕਲ ਕੇ ਉੱਠ ਕੇ ਚੌਹ ਚਹਾਤ ਕਰਨ ਲੱਗ ਪਏ, ਬੋਲਣ ਲੱਗ ਪਏ, ਉਦੋਂ ਤੱਕ ਜਪਦਾ ਰਹੋ। ਸਾਰੀ ਰਾਤ ਹਨੇਰਾ ਹੋਣ ਲੱਗਾ, ਦੁਨੀਆ ਚੁੱਪ ਕਰੇ, ਤੂੰ ਅੰਦਰੋਂ ਬੋਲਣਾ ਆਰੰਭ ਕਰ ਦੇਵੇਂ। ਜਿਹਨੂੰ ਮਹਾਰਾਜ ਕਹਿੰਦੇ ਆ, ਸੌਂਦੇ ਵਾਹੂ ਵਾਹੂ ਉਚਰੈ, ਉੱਠਦੇ ਭੀ ਵਾਹੂ ਕਰੇਨ। ਸੌਣ ਲੱਗਾ ਤੇ ਸਾਰੇ ਸੌਂ ਗਏ, ਕੋਈ ਸੰਸਾਰ ਦੀ, ਕੋਈ ਪਰਿਵਾਰ ਦੀ, ਕੋਈ ਕਾਰੋਬਾਰ ਦੀ ਚਿਤਵਣੀ ਲੈ ਕੇ ਰਾਤ ਨੂੰ ਸੁੱਤਾ ਹੈ ਚਿਤਵਦਾ ਹੋਇਆ। ਗੁਰੂ ਕਾ ਸਿੱਖ ਨਿਰੰਕਾਰ ਦੀ ਚਿਤਵਣੀ ਲੈ ਕੇ ਰਾਤ ਨੂੰ ਸੁੱਤਾ ਹੈ, ਔਰ ਉਹ ਉੱਠਦਾ ਹੈ ਤੇ ਉੱਠਦਿਆਂ ਸਾਰ ਉਹਦੇ ਮੁਖ ਵਿੱਚੋਂ ਆਵਾਜ਼ ਨਿਕਲਦੀ, ਸਤਨਾਮ ਵਾਹਿਗੁਰੂ। ਕਾਰਜ ਨਹੀਂ, ਸੰਸਾਰੀ ਦੇ ਮੁਖ ਵਿੱਚੋਂ ਸੰਸਾਰੀ ਆਵਾਜ਼ ਨਿਕਲੇਗੀ, ਰੱਬ ਦੇ ਭਗਤ ਦੇ ਮੁਖ ਵਿੱਚੋਂ ਉਹ ਆਵਾਜ਼ ਨਿਕਲੇਗੀ। ਕਹਿੰਦੇ ਜਦੋਂ ਪੰਛੀ ਵੀ ਆਲਣਿਆਂ ਚੋਂ ਰੌਲਾ ਪਾਉਂਦੇ ਨਿਕਲਦੇ ਨੇ, ਮਨੁੱਖ ਘਰਾਂ ਚੋਂ ਨਿਕਲਦੇ ਨੇ, ਸਾਰੀ ਰਾਤ ਔਰ ਸਵੇਰ ਤੱਕ ਜਪ ਆਰਾਧ ਔਰ ਮਾਲਕ ਨੂੰ ਜਪਣਾ ਕਰ। ਭਾਈ ਸਾਹਿਬ ਕਹਿੰਦੇ ਨੇ, ਸੰਖੇਪ ਕਰਾਂ, ਜਲ ਭਾਸ ਕਰ ਕੋ ਪ੍ਰਕਾਸ਼ ਨਾ ਆਕਾਸ਼ ਵੇਖੈ। ਜਦੋਂ ਤੱਕ ਭਾਸਕਰ ਕਹਿੰਦੇ ਆ ਸੂਰਜ ਨੂੰ, ਸੂਰਜ ਦੇ ਨਾਮ ਬੜੇ ਨੇ, ਖੈਰ ਸੰਖੇਪ ਕਰਾਂ, ਔਰ ਜਥਾ ਪ੍ਰਕਰਣੰ ਤਥਾ ਅਰਥੰ। ਔਰ ਭਾਈ ਸਾਹਿਬ ਇੱਥੇ ਕਹਿੰਦੇ ਨੇ ਜਦੋਂ ਤੱਕ ਸੂਰਜ ਉਦੇ ਨਹੀਂ ਹੋਇਆ, ਸੰਸਾਰ ਦੇ ਵਿੱਚ, ਕਿਉਂਕਿ ਜਿਵੇਂ ਜਿਵੇਂ ਚਾਨਣਾ ਨਿਕਲਦਾ ਹੈ ਨਾ ਸੂਰਜ ਦਾ, ਆਪਣੇ ਅੰਦਰ ਦੀ ਤੇਜਤਾ ਜਿਹੜੀ ਏ ਬਿਰਤੀਆਂ ਵਿੱਚ ਆਉਣ ਲੱਗ ਜਾਂਦੀ ਹੈ। ਇੱਧਰ ਨੂੰ ਜਾਣਾ, ਆਹ ਕਰਨਾ, ਉਹ ਕਰਨਾ। ਤੇ ਜਿੰਨਾ ਤਾਂ ਹੀ ਮਹਾਰਾਜ ਨੇ ਕਿਹਾ ਨਾ ਅੰਮ੍ਰਿਤ ਵੇਲਾ ਨਿਤਨੇਮ ਕਰਨਾ, ਸਿਮਰਨ ਕਰਨਾ, ਕਿਉਂਕਿ ਉਦੋਂ ਪਤਾ ਹੈ ਕਿਸੇ ਪਾਸੇ ਜਾ ਨਹੀਂ ਸਕਦੇ, ਕੋਈ ਉੱਠਿਆ ਨਹੀਂ, ਕਿਸੇ ਆਵਾਜ਼ ਨਹੀਂ ਦੇਣੀ, ਉਦੋਂ ਸਭ ਇਕਾਗਰਤਾ, ਸਭ ਫੁਰਨੇ ਇਕਾਗਰ ਨੇ। ਤੇ ਉਹ ਇਕਾਗਰਤਾ ਤੋਂ ਲਾਭ ਇਹ ਲੈਣਾ ਕਿ ਉਹਨੂੰ ਰੱਬ ਵੱਲੇ ਜੋੜ, ਉਦੋਂ ਇਕਾਗਰਤ ਮਨ ਨੂੰ ਕਰਕੇ ਪਰਮਾਤਮਾ ਨੂੰ ਜਪ, ਅਰਾਧ। ਜਿਵੇਂ ਜਿਵੇਂ ਦਿਨ ਚੜ੍ਹਦਾ ਹੈ ਉਵੇਂ ਉਵੇਂ ਫੁਰਨੇ ਬਿਰਤੀਆਂ ਖਿੰਡਣ ਲੱਗ ਜਾਂਦੀਆਂ ਨੇ, ਖਿਆਲ ਖਿੰਡਣ ਲੱਗ ਜਾਂਦੇ ਆ। ਔਰ ਜਿਵੇਂ ਸੂਰਜ ਉਦੇ ਹੋ ਜੇ ਨਾ, ਤੇ ਕਦੇ ਨਿਤਨੇਮ ਨਾ ਹੋਵੇ ਤੇ ਕਰਨ ਬੈਠ ਜਿਆ ਜੇ, ਫਿਰ ਪਤਾ ਲੱਗ ਜਾਏਗਾ ਵੀ ਧਿਆਨ ਕਿੰਨੀ ਪਾਸੇ ਖਿੰਡਦਾ। ਕਦੇ ਘਰ ਦੇ ਪਰਿਵਾਰ ਦੇ ਇੱਧਰੋਂ ਆਵਾਜ਼ ਪੈ ਗਈ, ਕਦੇ ਇੱਧਰੋਂ ਆਵਾਜ਼ ਕੰਨਾਂ 'ਚ ਪੈ ਗਈ, ਭਾਵੇਂ ਉਹ ਆਪਸ 'ਚ ਗੱਲਾਂ ਕਰ ਰਹੇ ਹੋਣ, ਉਧਰ ਸੁਰਤ ਜਿੱਥੇ ਲਾਉਣੀ, ਜਿੱਥੇ ਧਿਆਨ ਲਾਉਣਾ, ਉਹ ਨਹੀਂ ਲੱਗੇਗਾ। ਬਹੁਤ ਆਦ ਅੰਦਰ ਜੇ ਬਹੁਤ ਬਿਰਤੀ ਜੁੜੀ ਹੋਈ ਵਾਲੇ ਵੀ ਹੁੰਦੇ ਨੇ, ਔਰ ਮੇਰੇ ਵਰਗੇ ਬਹੁਤੇ ਜ਼ਿਆਦੇ ਨੇ ਜਿਨ੍ਹਾਂ ਦਾ ਧਿਆਨ ਇੱਧਰ ਉੱਧਰ ਖਿੰਡਦਾ ਹੈ। ਔਰ ਇਸ ਕਰਕੇ ਹੀ ਮਹਾਰਾਜ ਕਹਿੰਦੇ ਆ ਬਈ ਤੂੰ ਸੁਬਾਹ ਦੂਜਿਆਂ ਦੇ ਜਾਗਣ ਤੋਂ ਪਹਿਲਾਂ, ਦਿਨ ਦੇ ਚੜ੍ਹਾਓ ਤੋਂ ਪਹਿਲਾਂ ਤੇਰਾ ਨਿਤਨੇਮ ਪੂਰਾ ਹੋ ਜਾਵੇ, ਤੇਰਾ ਸਿਮਰਨ ਪੂਰਾ ਹੋ ਜਾਵੇ, ਤੇਰਾ ਨਿਜ਼ਮ ਨਿਭ ਜਾਵੇ ਗੁਰੂ ਵੱਲ ਦਾ। ਉਹਦੇ ਪ੍ਰਕਾਸ਼ ਹੋਣ ਤੋਂ ਪਹਿਲਾਂ, ਸੂਰਜ ਦੇ ਉਦੇ ਹੋਣ ਤੋਂ ਪਹਿਲਾਂ ਕਹਿੰਦੇ ਪਰਮਾਤਮਾ ਨੂੰ ਜਪ, ਉਦੋਂ ਪਹਿਲਾਂ ਪਹਿਲਾਂ ਆਪਣਾ ਜਿਹੜਾ ਨਿਜ਼ਮ ਹੈ ਉਹਨੂੰ ਨਿਭਾ। ਕਹਿਣ ਲੱਗੇ ਤਮ ਚਰ ਸ਼ੰਖ ਨਾਦ ਸ਼ਬਦ ਨ ਪ੍ਰਾਤ ਹੈ। ਤਮ ਚਰ ਮੈਨਾ ਹੁੰਦਾ ਕੁੱਕੜ, ਸੁਬਾਹ ਹੁੰਦੇ ਜਦੋਂ ਉਦੋਂ ਕੁੱਕੜ ਵੀ ਬਾਂਗਾਂ ਦੇਣ ਲੱਗ ਜਾਂਦੇ, ਤੇ ਮੰਦਰਾਂ ਚੋਂ ਗੁਰਦੁਆਰਿਆਂ ਚੋਂ ਸ਼ੰਖਾਂ ਦੀ ਘੜਿਆਲਾਂ ਦੀ ਧੁਨ ਆਵਾਜ਼ ਆਉਣ ਲੱਗ ਜਾਂਦੀ, ਬਈ ਉੱਠੋ ਅੰਮ੍ਰਿਤ ਵੇਲਾ ਹੋ ਗਿਆ। ਇੱਧਰੋਂ ਸਪੀਕਰਾਂ ਦੀ ਆਵਾਜ਼, ਉੱਧਰੋਂ ਆਵਾਜ਼, ਸਾਰੇ ਪਾਸਿਓਂ ਧਾਰਮਿਕ ਲੋਕ ਉੱਠ ਬਹਿੰਦੇ, ਧਾਰਮਿਕ ਸਥਾਨਾਂ ਤੋਂ ਆਵਾਜ਼ਾਂ ਆਉਣ ਲੱਗ ਜਾਂਦੀਆਂ ਨੇ। ਕਹਿੰਦੇ ਸੱਜਣਾ ਇਹ ਆਵਾਜ਼ਾਂ ਆਉਣ ਤੋਂ ਪਹਿਲਾਂ ਔਰ ਤੂੰ ਆਪਣਾ ਸਾਰਾ ਨਿਜ਼ਮ ਨਿਭਾ ਲਵੇਂ, ਕਿਉਂਕਿ ਧਿਆਨ ਉਧਰ ਨੂੰ ਜਾਏਗਾ, ਇਕਾਗਰਤਾ ਬਣੇਗੀ, ਤੇਰੇ ਜੀਵਨ ਅੰਦਰ ਐਸਾ ਸੂਰਜ ਉਦੇ ਹੋਵੇ, ਐਸਾ ਸੂਰਜ ਉਦੇ ਹੋਵੇ ਕਿ ਮਹਾ ਪ੍ਰਕਾਸ਼ ਵਿੱਚ ਮਿਲ ਜਾਵੇ, ਮੁੜ ਕੇ ਤੇਰੇ ਜੀਵਨ ਵਿੱਚ ਅੰਧੇਰਾ ਕਤਈ ਆਵੇ ਨਾ। ਭਾਈ ਸਾਹਿਬ ਕਹਿੰਦੇ ਤਲ ਕੰਮ ਕਿਲ ਕਾਮਨਾ ਸਕਲ ਪੂਰਨ ਕੈ। ਭਾਈ ਗੁਰਦਾਸ ਸਾਹਿਬ ਕਹਿੰਦੇ ਆ ਉਦੋਂ ਤੱਕ ਔਰ ਜਿੰਨੀਆਂ ਮਨ ਦੀਆਂ ਕਾਮਨਾਵਾਂ।
ਤੇ ਕੇਲਾਂ ਕਰਨੀਆਂ, ਕਰੀੜਾਵਾਂ ਕਰਨੀਆਂ, ਭਾਈ ਸਾਹਿਬ ਕਹਿੰਦੇ ਆ ਉਹਨਾਂ ਸਾਰੀਆਂ ਤੋਂ ਰਹਿਤ ਹੋ ਜਾਵੇਂ। ਪ੍ਰਭੂ ਨੂੰ ਮਿਲਣਾ ਹੈ ਨਾ, ਮਹਾਪ੍ਰਕਾਸ਼ ਨੂੰ, ਉੱਥੋਂ ਤੱਕ ਅੰਧੇਰੇ ਤੋਂ ਪ੍ਰਕਾਸ਼ ਤੱਕ ਜਾਂਦਿਆਂ, ਅੰਧੇਰੇ ਦੇ ਵਿੱਚ ਰਹਿੰਦਿਆਂ ਸੱਜਣਾ ਸਾਰੀਆਂ ਕਾਮਨਾਵਾਂ ਖਤਮ ਕਰ ਦੇ। ਉੱਥੇ ਨਿਹਕਾਮ ਨਿਰਇਸ਼ਤ ਹੋ ਜਾਵੇਂ, ਜਿੰਨੇ ਨੂੰ ਪਰਮਾਤਮਾ ਵਿੱਚ ਮਿਲਣਾ, ਪ੍ਰਕਾਸ਼ ਵਿੱਚ ਮਿਲਣਾ, ਤੇਰੇ ਜੀਵਨ ਵਿੱਚ ਮਹਾ ਚਾਨਣਾ ਆਉਣਾ ਹੈ, ਫੇਰ ਉਹਦੇ ਨਾਲ ਮਿਲਾਪ ਹੋਣਾ ਹੈ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਸ ਮਾਲਕ ਨਾਲ ਜੁੜਿਆ ਤਾਂ ਜਾਣਾ ਹੀ ਜਦ ਉਹਦੇ ਨਾਲ ਕਾਮਨਾ ਤੋਂ ਰਹਿਤ ਹੋਵੇਂਗਾ। ਹੋਏ ਨਿਹਕਾਮ ਪ੍ਰੇ, ਕਾਮਨਾਵਾਂ ਤੋਂ ਰਹਿਤ ਹੋ ਜੇ ਪਿਆਰੇ ਨੂੰ ਮਿਲਣਾ ਹੈ, ਪਿਆਰੇ ਨੂੰ ਪ੍ਰਸੰਨ ਕਰਨਾ ਹੈ, ਮਾਲਕ ਵਿੱਚ ਆਭੇਦ ਹੋਣਾ ਹੈ। ਪ੍ਰੇਮ ਨੇਮ ਘਾਤ ਹੈ। ਕਹਿ ਲੱਗੇ ਘਾਤ ਦਾ ਅਰਥ ਹੈ ਵੇਲਾ, ਮੌਕਾ। ਇਹ ਪਰਮਾਤਮਾ ਨਾਲ ਆਪਣੇ ਪ੍ਰੇਮ ਨੂੰ ਨਿਭਾਉਣ ਦਾ ਵੇਲਾ ਹੀ, ਇਹਨੂੰ ਸੰਭਾਲ ਸੰਭਲ ਤਾਂ ਜੀਵਨ ਵਿੱਚ ਉੱਨਤੀ ਆਵੇਗੀ। ਅਗਰ ਇਹ ਕੁਝ ਨਾ ਕੀਤਾ, ਯਾਦ ਰੱਖ ਤੇਰੇ ਨੂੰ ਭੌਰਾ ਚੰਗਾ ਜਿਹੜਾ ਅਧੋਗਤੀ ਜੂਨੀ ਵਿੱਚ ਏ। ਉਹ ਬੇਰਸਾ ਹੋ ਕੇ ਰਸ ਤੋਂ ਮੁਖ ਨੂੰ ਵਾਂਝਾ ਰੱਖ ਕੇ ਜਿਉਣਾ ਪਸੰਦ ਨਹੀਂ ਕਰਦਾ, ਰਸ ਲੈ ਕੇ ਮੁਖ ਵਿੱਚ ਰਸ ਹੈ ਮਰਨਾ ਪਸੰਦ ਕਰਦਾ ਹੈ। ਕਹਿੰਦੇ ਤੇਰੇ ਤੇਰਾ ਜੀਵਨ ਪਰਮਾਤਮਾ ਦੇ ਨਾਮ ਤੋਂ ਬਗੈਰ ਬੇਰਸਾ ਜੀਵਨ ਨੂੰ ਪਸੰਦ ਨਾ ਕਰ, ਔਰ ਰਸ ਵਿੱਚ ਆਪਣੇ ਜੀਵਨ ਨੂੰ ਜੋੜ, ਤੇਰਾ ਜੀਵਨ ਰਸਮਈ ਹੋਵੇ। ਆਖਾ ਜੀਵਾ ਵਿਸਰੈ ਮਰ ਜਾਓ। ਉਹਦੇ ਵਿਸਰਨ ਦੇ ਨਾਲ ਔਰ ਮੌਤ ਦਿਸਦੀ ਹੋਵੇ, ਤੇ ਜੇ ਉਹਦੇ ਮਿਲਾਪ ਨਾਲ ਦੁਨਿਆਵੀ ਮੌਤ ਵੀ ਹੈ ਤੇ ਉਹ ਮੌਤ ਵੀ ਅੰਮ੍ਰਿਤ ਮਹਿਸੂਸ ਹੁੰਦਾ ਹੋਵੇ। ਮਹਾਰਾਜ ਕਹਿੰਦੇ ਫਿਰ ਗੱਲ ਬਣੇਗੀ। ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਾਡੇ ਤੇ ਤਰੁੱਠ ਕਰਕੇ ਸਾਨੂੰ ਬਖਸ਼ਿਸ਼ ਕੀਤੀ ਏ। ਕਿਰਪਾਲਤਾ ਕਰਨ ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਿਸ਼ ਕਰਨ, ਆ ਸਾਡਾ ਆਇਆ ਹੋਇਆ ਸਫਲਾ ਹੋ ਸਕੇ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦੇ ਗੁਰਮਤਿ ਦੇ ਗਿਆਨ ਦੇ ਬਚਨ ਜਾਣ ਕੇ ਹਿਰਦਿਆਂ ਅੰਦਰ ਵਸਾਵਣੇ। ਦਸ ਪਾਸੋਂ ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਜੋਗਾਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ, ਜੋ ਸਤਿਗੁਰੂ ਕੀ ਵਿਚਾਰ ਸਤਿਗੁਰੂ ਦੀ ਹਜ਼ੂਰੀ ਦੇ ਅੰਦਰ ਪੜ੍ਹ ਪੜ੍ਹਾ ਕੇ ਆਪ ਦੇ ਸਮਕਸ਼ ਰੱਖ ਸਕੀਏ। ਸਾਡਾ ਸਭਨਾਂ ਦਾ ਭਲਾ, ਸਾਡਾ ਆਇਆ ਸਫਲਾ। ਗੁਰੂ ਨਾਲ ਜੁੜ ਕੇ, ਗੁਰੂ ਮਾਰਗ ਤੇ ਚੱਲ ਕੇ ਗੁਰੂ ਰੂਪ ਮੰਜ਼ਲ ਤੇ ਅਸੀਂ ਪਹੁੰਚ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।